ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਬਠਿੰਡਾ ਜੋਨ ਤਲਵੰਡੀ_ਸਾਬੋ ਵਿਖੇ ਮਾਘੀ ਮੇਲੇ ਤੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਨ ਕਲਿਆਣ ਦਿਵਸ ਸਮਾਰੋਹ ਕਰਵਾਇਆ ਗਿਆ।
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਬਠਿੰਡਾ ਜੋਨ ਤਲਵੰਡੀ_ਸਾਬੋ ਵਿਖੇ ਮਾਘੀ ਮੇਲੇ ਤੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ। ਬਸਪਾ ਲੀਡਰਸ਼ਿਪ ਵੱਲੋਂ ਭੈਣ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹੋਏ ਉਹਨਾਂ ਵੱਲੋਂ ਕੀਤੇ ਲੋਕ ਭਲਾਈ ਦੇ ਕੰਮਾਂ ਅਤੇ ਸੰਘਰਸ਼ਮਈ ਜੀਵਨ ਤੇ ਚਾਨਣਾ ਪਾਇਆ। ਮਿਸ਼ਨਰੀ ਗਾਇਕਾਂ ਵੱਲੋਂ ਵੀ ਹਾਜ਼ਰੀ ਭਰੀ। ਇਸ ਮੌਕੇ ਸਟੇਟ ਦੇ ਇੰਚਾਰਜ ਸ਼੍ਰੀ ਕੁਲਦੀਪ ਸਿੰਘ ਸਰਦੂਲਗੜ੍ਹ, ਸਰਦਾਰ ਗੁਰਬਖਸ਼ ਸਿੰਘ ਚੌਹਾਨ, ਮਾਸਟਰ ਜਗਤਾਰ ਸਿੰਘ, ਸ਼੍ਰੀ ਦੌਲਤ ਰਾਮ ਸਟੇਟ ਜਨਰਲ ਸਕੱਤਰ, ਮੈਡਮ ਮੀਨਾ ਜੀ, ਐਡਵੋਕੇਟ ਨਿਰਮਲ ਸਿੰਘ ਅਤੇ ਹੋਰ ਬਸਪਾ ਲੀਡਰਸ਼ਿਪ ਤੇ ਵਰਕਰ ਹਾਜ਼ਰ ਸਨ। ਇਸ ਮੌਕੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਕਈ ਆਗੂ ਬਸਪਾ ਵਿੱਚ ਸ਼ਾਮਿਲ ਹੋਏ।
ਸਿਰਾਂ ਨੂੰ ਖਾ ਮੁਖੋਂ ਬੋਲੇ ਸੋ ਨਿਹਾਲ ਦੇ ਸਿੰਘ ਰਹੇ ਜੈਕਾਰੇ ਲਾ। ਸੂਬਾ ਕੰਬ ਗਿਆ ਏ ਸਰਹੰਦ ਦਾ, ਹੋ ਗਿਆ ਸੁੱਚਾ ਨੰਦ ਕਬਰਾਂ। ਪਈਆਂ ਭਾਜੜਾਂ ਖਾਨ ਵਜੀਦ ਨੂੰ, ਹੋ ਗਈ ਜਾਨ ਮੁੱਠੀਏ ਵਿੱਚ ਆ। ਕਹਿੰਦੇ ਅੱਜ ਬੰਦੇ ਸਰਹੰਦ ਦੀ ਆ ਦੇਣੀ ਇੱਟ ਨਾਲ ਇੱਟ ਖੜਕਾਈ ਹੋਵੇ। ਦੇਵ ਥਰੀਕੇ ਵਾਲਿਆ ਮਾਨਕਾ, ਦੇਵ ਥਰੀਕੇ ਵਾਲਿਆ, ਹੋ ਦਿੱਤਾ ਕਿਲਾ ਹੰਕਾਰ ਦਾ ਢਾਹ। ਰਹਿੰਦੀਆਂ ਹੋਏ ਮਰਦਾਂ ਤੇਰੀਆਂ, ਜੱਗ ਵਿੱਚ ਗਾਉਣਗੇ ਹੋਏ ਵਾਰਾਂ ਯੋਧਿਆਂ ਤੇਰੀਆਂ। ਆ ਜੀ ਹਾਂ, ਵਾਰਾਂ ਤੁਰੀਆਂ ਜਾ। ਸਾਰੀ ਸੰਗਤ ਮਾਨਕ ਦੇ ਨਾਂ ਤੇ ਜੈਕਾਰਾ ਲਾ ਦਿਓ, ਖੁਸ਼ੀਆਂ ਦੇ ਜੈਕਾਰੇ ਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਮਾਂ ਦੇਣਗੇ, ਫੇਰ ਤੁਹਾਡੇ ਨਾਲ ਇਤਿਹਾਸ ਵੀ ਸਾਂਝੇ ਕਰਾਂਗੇ। ਇਹ ਸਾਡੇ ਮਿਸ਼ਨ ਦੇ ਕਲਾਕਾਰ ਬੀਬਾ ਜੀ ਜੋ ਸੇਵਾ ਕਰ ਰਹੇ ਆ, ਧੰਨਵਾਦ, ਸ਼ੁਕਰੀਆ।
ਮਾਸਟਰ ਜਗਤਾਰ ਸਿੰਘ ਜੀ ਜਿਹੜੇ ਉਹ ਵੀ ਪਹੁੰਚੇ ਆ ਔਰ ਬਠਿੰਡੇ ਤੋਂ ਸਾਡੇ ਕਾਫੀ ਲੰਮੇ ਸਮੇਂ ਤੋਂ ਚੱਲ ਰਹੇ ਪਾਰਟੀ ਸੰਘਰਸ਼ ਕਰ ਰਹੇ, ਸੋ ਸ਼੍ਰੀ ਦੌਲਤ ਰਾਮ ਜੀ, ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ, ਔਰ ਪੂਰੇ ਪਰਿਵਾਰ ਦੇ ਨਾਲ ਉਹਨਾਂ ਦੇ ਧਰਮ ਪਤਨੀ ਮੈਡਮ ਸੋ ਮੀਨਾ ਰਾਣੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਔਰ ਐਡਵੋਕੇਟ ਨਿਰਮਲ ਸਿੰਘ ਜੀ। ਸੋ ਜਿੰਨੀ ਵੀ ਸਮੁੱਚੀ ਲੀਡਰਸ਼ਿਪ ਪਹੁੰਚੀ ਆ, ਮੈਂ ਸਾਰਿਆਂ ਦਾ, ਮੰਦਰ ਮਾੜੀ ਜੀ ਬੈਠੇ ਉਹ ਵੀ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਜੀ। ਸੋ ਪੇਸ਼ ਕਰਨ ਜਾ ਰਹੇ ਆ ਸਾਡੇ ਭੈਣ ਜੀ, ਹਾਂਜੀ, ਆਪਣੇ ਚੈਨਲ ਦੇ ਰਾਹੀਂ ਬਹੁਜਨ ਸਮਾਜ ਦੇ ਲੋਕਾਂ ਨੂੰ ਜਨ ਜਨ ਤੱਕ ਹਾਂਜੀ ਗੱਲ ਪਹੁੰਚਾਉਂਦੇ ਆ। ਸਾਡੇ ਭੈਣ ਜੀ ਉਹ ਵੀ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਨੇ ਬਲਾਕ ਸੰਮਤੀ ਦਾ ਇਲੈਕਸ਼ਨ ਵੀ ਲੜਿਆ ਸੀ। ਸੋ ਹਾਂਜੀ, ਪੇਸ਼ ਕਰਨ ਜਾ ਰਹੇ ਆ। ਹਾਂ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ। ਬਾਬਾ ਸਾਹਿਬ ਸਾਹਿਬ ਕਾਂਸ਼ੀ ਰਾਮ ਨੇ ਐਸਾ ਸਾਨੂੰ ਪਾਠ ਪੜਾਤਾ ਨਹੀਂ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨਹੀਂ। ਸੋ ਉਹਨਾਂ ਦੇ ਨਾਮ ਦੇ ਉੱਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਸਾਡੀ ਸੁੱਤੀ ਹੋਈ ਕੌਮ ਹੈ ਜਗਾਈ ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਔਰ ਮੇਰਾ ਗੀਤ ਲੋਹੜੀਆਂ ਤੁਸੀਂ ਕਾਫੀ ਪਿਆਰ ਦੇ ਰਹੇ ਹੋ, ਹਾਂਜੀ, ਉਹ ਵੀ ਕੱਲ ਹੀ ਰਿਲੀਜ਼ ਹੋਇਆ। ਪੁੱਤਾਂ ਦੀਆਂ ਵੰਡ ਦੇ ਬਥੇਰਿਆਂ ਚਿਰਾਂ ਤੋਂ ਅੱਜ ਧੀਆਂ ਦੀਆਂ ਵੰਡ ਲਈਏ ਲੋਹੜੀਆਂ, ਇਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਔਰ ਮੇਰਾ ਜਲਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੋ ਛੇ ਸੌ ਉਨਾਹਠਵੇਂ ਜਨਮ ਦਿਨ ਤੇ, ਉਣੰਜਵੇਂ ਜਨਮ ਦਿਨ ਤੇ, ਹਾਂਜੀ, ਜੋ ਕਿ ਮੇਰਾ ਜਲਦੀ ਹੀ ਗੀਤ ਹਾਂਜੀ ਰਿਲੀਜ਼ ਹੋਣ ਜਾ ਰਿਹਾ ਔਰ ਸੋ ਪੇਸ਼ ਕਰਨ ਜਾ ਰਹੇ ਹਾਂ। ਹਾਂ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜਾਤਾ ਮੈਂ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜਾਤਾ ਮੈਂ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ। ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜਾਤਾ ਨੀ, ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜਾਤਾ ਨੀ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ।
ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ। ਉਹ ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨਹੀਂ, ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨਹੀਂ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨਹੀਂ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨਹੀਂ। ਸੋ ਮੰਦਰ ਮਾੜੀ ਜੀ, ਸੋ ਹਲਕਾ ਪ੍ਰਧਾਨ ਬਾਘਾ ਪੁਰਾਣਾ, ਬਹੁਤ ਜ਼ਿਆਦਾ ਮਾਣ, ਸ਼ੁਕਰੀਆ। ਸੋ ਜੀ ਉਹ ਕਿਹੜੀ ਕੌਮ ਹੈ ਹੱਕ ਜੋ ਕੌਮ ਤੁਹਾਡੀ ਦੇਖਾ ਗਈ ਏ। ਸਾਡੇ ਬਹੁਤ ਸਤਿਕਾਰਯੋਗ ਸਾਡੇ ਮੈਡਮ ਮੀਨਾ ਰਾਣੀ ਜੀ, ਬਹੁਤ ਜ਼ਿਆਦਾ ਮਾਣ, ਸ਼ੁਕਰੀਆ। ਸੋ ਜੀ ਉਹ ਕਿਹੜੀ ਕੌਮ ਹੈ ਹੱਕ ਜੋ ਕੌਮ ਤੁਹਾਡੀ ਦੇਖਾ ਗਈ ਏ, ਐਨੀ ਨਹੀਂ ਸੀ, ਐਨੀ ਨਹੀਂ ਸੀ ਜਿੰਨੀ ਸਮਝ ਤੁਸਾਨੂੰ ਆ ਗਈ ਏ। ਛੋਟੇ ਛੋਟੇ ਲਾਲਚ ਦੇ ਕੇ ਕਿਵੇਂ ਵਰਾਤਾ ਵੇ, ਛੋਟੇ ਛੋਟੇ ਲਾਲਚ ਦੇ ਕੇ ਕਿਵੇਂ ਵਰਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ। ਸੋ ਐਡਵੋਕੇਟ ਸਰਦਾਰ ਨਿਰਮਲ ਸਿੰਘ ਜੀ, ਬਹੁਤ ਜ਼ਿਆਦਾ ਮਾਣ, ਸ਼ੁਕਰੀਆ। ਸੋ ਜੀ ਕੰਮ ਤਾਂ ਕਰਨ ਪਚਾਸੀ ਪੰਦਰਾਂ ਕਰਦੇ ਰਾਜ ਰਹੇ, ਕੰਮ ਤਾਂ ਕਰਨ ਪਚਾਸੀ ਪੰਦਰਾਂ ਕਰਦੇ ਰਾਜ ਰਹੇ, ਉਹ ਕੀਤੀ ਸਦਾ ਗੁਲਾਮੀ ਏ ਤੁਹਾਡੇ ਕੰਮ ਕਾਜ ਰਹੇ। ਕੰਮ ਤਾਂ ਕਰਨ ਪਚਾਸੀ ਪੰਦਰਾਂ ਕਰਦੇ ਰਾਜ ਰਹੇ, ਕੰਮ ਤਾਂ ਕਰਨ ਪਚਾਸੀ ਪੰਦਰਾਂ ਕਰਦੇ ਰਾਜ ਰਹੇ, ਕੀਤੀ ਸਦਾ ਗੁਲਾਮੀ ਏ ਤੁਹਾਡੇ ਕੰਮ ਕਾਜ ਰਹੇ, ਕੀਤੀ ਸਦਾ ਗੁਲਾਮੀ ਏ ਤੁਹਾਡੇ ਕੰਮ ਕਾਜ ਰਹੇ। ਸਭ ਨੇ ਇੱਕ ਪੈਨ ਦੇ ਨਾਲ, ਸਾਹਿਬ ਨੇ ਸਾਨੂੰ ਇੱਕ ਪੈਨ ਦੇ ਨਾ ਸਮਝਾਤਾ ਨੀ, ਸਾਹਿਬ ਨੇ ਸਾਨੂੰ ਇੱਕ ਪੈਨ ਦੇ ਨਾ ਸਮਝਾਤਾ ਨੀ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ।
ਸੋ ਬਹੁਤ ਜ਼ਿਆਦਾ ਮਾਣ, ਕਿਉਂਕਿ ਮੇਰਾ ਮਾਣ ਨਹੀਂ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਸਾਡੇ ਰਹਿਬਰਾਂ ਦਾ ਮਾਣ ਹੈ। ਜਿਵੇਂ ਵੀ ਤੁਸੀਂ ਕਰਦੇ ਆ ਸੌ ਸੌ ਪੰਜਾਹ ਰੁਪਈਆ, ਸੋ ਕੋਈ ਦਸ ਰੁਪਈਏ ਮੇਰਾ ਮਾਣ ਨਹੀਂ, ਤੁਹਾਡਾ ਆਪਣਾ ਮਾਣ ਹੈ। ਹਾਂਜੀ, ਐਮਐਲਏ ਤੇ ਐਮਪੀ ਬਣਨਾ ਕਿੱਦਾਂ ਸੋਚ ਲਿਆ, ਰਾਜ ਭਾਗ ਵਿੱਚ ਬਣਦਾ ਐਸਾ ਤੁਹਾਡਾ ਰੋਕ ਲਿਆ। ਹਾਂਜੀ, ਐਮਐਲਏ ਤੇ ਐਮਪੀ ਬਣਨਾ ਕਿੱਦਾਂ ਸੋਚ ਲਿਆ, ਰਾਜ ਭਾਗ ਵਿੱਚ ਬਣਦਾ ਐਸਾ ਤੁਹਾਡਾ ਰੋਕ ਲਿਆ। ਹਾਂਜੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਮੂਵਮੈਂਟ ਨੂੰ ਅੱਗੇ ਨਾ ਲੈ ਕੇ ਆਉਂਦੇ ਤਾਂ ਬਾਬਾ ਸਾਹਿਬ ਬਾਰੇ ਸਾਨੂੰ ਪਤਾ ਨਹੀਂ ਸੀ ਲੱਗਣਾ। ਤਾਂ ਇਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਬਦੌਲਤ ਹੀ ਆ। ਸੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਬਦੌਲਤ ਅੱਜ ਮੈਂ ਵੀ ਐਮਐਲਏ ਤੇ ਐਮਪੀ ਬਣਨ ਬਾਰੇ ਸੋਚ ਰਹੀ ਹਾਂ। ਸੋ ਕਿਹਦੀ ਬਦੌਲਤ ਆ? ਕਿਉਂਕਿ ਉਹ ਇਹਨਾਂ ਦੀ ਗੱਲ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਇੱਕ ਰਿਕਸ਼ਾ ਚਲਾਉਣ ਵਾਲੇ ਤੋਂ ਲੈ ਕੇ ਕਾਗਜ਼ ਚੁਗਣ ਵਾਲਾ ਵੀ, ਮੈਂ ਰਹਾਂ ਚਾਹੇ ਨਾ ਰਵਾਂ, ਰਾਜ ਆਵੇ ਚਾਹੇ ਨਾ ਆਵੇ, ਔਰ ਮੇਰੇ ਵਰਗਾ ਸੋ ਇੱਕ ਮਜ਼ਦੂਰ ਦੀ ਧੀ, ਜੋ ਸੀਰੀ ਦੀ ਧੀ, ਹਾਂਜੀ, ਉਹ ਵੀ ਇੱਕ ਰਾਜ ਭਾਗ ਦੀ ਗੱਲ ਕਰ ਰਹੀ ਆ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਬਦੌਲਤ। ਸੋ ਐਮਐਲਏ ਤੇ ਐਮਪੀ ਬਣਨਾ ਕਿੱਦਾਂ ਸੋਚ ਲਿਆ, ਰਾਜ ਭਾਗ ਵਿੱਚ ਬਣਦਾ ਹਿੱਸਾ ਸਾਡਾ ਰੋਕ ਲਿਆ। ਦਿੱਲੀ ਦੇ ਰਸਤੇ ਦਾ ਸਿੱਧਾ ਰਾਹ ਦਿਖਲਾਤਾ ਵੇ, ਦਿੱਲੀ ਦੇ ਰਸਤੇ ਦਾ ਸਿੱਧਾ ਰਾਹ ਦਿਖਲਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ। ਉਹ ਸ਼ਾਸਕ ਬਣਨਾ ਦੇਸ਼ ਤੇ ਜਾ ਕੇ ਲਿਖੋ ਦੀਵਾਰਾਂ ਤੇ, ਸ਼ਾਸਕ ਬਣਨਾ ਦੇਸ਼ ਤੇ ਜਾ ਕੇ ਲਿਖੋ ਦੀਵਾਰਾਂ ਤੇ, ਚੌਆਨਿਆਂ ਦੇ ਚੌਆਨਿਆਂ ਦੇ ਮੈਂਬਰ ਵੀ ਨਾ ਬਣੋ ਗਦਾਰਾਂ ਦੇ, ਚੌਆਨਿਆਂ ਦੇ ਮੈਂਬਰ ਵੀ ਨਾ ਬਣੋ ਗਦਾਰਾਂ ਦੇ। ਹੁਕਮਰਾਨ ਹੈ ਬਣਨਾ ਜਾ ਕੇ ਲਿਖੋ ਦੀਵਾਰਾਂ ਤੇ, ਹੁਕਮਰਾਨ ਹੈ ਬਣਨਾ ਜਾ ਕੇ ਲਿਖੋ ਦੀਵਾਰਾਂ ਤੇ, ਚੌਆਨਿਆਂ ਦੇ ਮੈਂਬਰ ਵੀ ਨਾ ਬਣੋ ਗਦਾਰਾਂ ਦੇ, ਚੌਆਨਿਆਂ ਦੇ ਮੈਂਬਰ ਵੀ ਨਾ ਬਣੋ ਗਦਾਰਾਂ ਦੇ।
ਬੁਰਜ ਵਾਲਿਆ ਕੇਵਲ ਐਸਾ ਡੈਲ ਕਮਾਤਾ ਨੀ, ਬੁਰਜ ਵਾਲੇ ਕੇਵਲ ਨੇ ਐਸਾ ਡੈਲ ਕਮਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ? ਸਭ ਕਾਂਸ਼ੀ ਰਾਮ ਨੇ, ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ। ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਨੀ? ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ। ਸੋ ਜੈ ਭੀਮ, ਜੈ ਭਾਰਤ, ਬਹੁਤ ਦੇ ਮਾਣ, ਸ਼ੁਕਰੀਆ। ਸੋ ਹਾਂਜੀ।